ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰ ਰਹੇ ਹਾਂ ਭਾਈ ਸੰਗਤ ਜੀ ਦੀ। ਉਹਨਾਂ ਦਾ ਸਿੱਖੀ ਸਰੂਪ ਕਿੱਦਾਂ ਦਾ ਸੀਗਾ। ਭਾਈ ਸੰਗਤ ਜੀ ਸਿੱਖ ਇਤਿਹਾਸ ਦੇ ਉਹ ਅਮਰ ਸ਼ਹੀਦ ਹਨ, ਜਿਨ੍ਹਾਂ ਦੀ ਕੁਰਬਾਨੀ ਨੇ ਖਾਲਸੇ ਦੀ ਅਡੋਲ ਨਿਸ਼ਠਾ ਅਤੇ ਗੁਰੂ ਲਈ ਸਰਬੰਸ ਨਿਉਛਾਵਰ ਕਰਨ ਦੀ ਭਾਵਨਾ ਨੂੰ ਸਦਾ ਲਈ ਜਗਮਗਾ ਦਿੱਤਾ। ਉਹ ਸਿੱਖ ਜਿਨ੍ਹਾਂ ਨੇ ਆਪਣੇ ਸਰੀਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਢਾਲ ਬਣਾਇਆ ਅਤੇ ਇਤਿਹਾਸ ਨੂੰ ਮੋੜ ਦਿੱਤਾ। ਇਹ ਸਮਾਂ ਸੀ ਜਦੋਂ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰਨ ਜਾਂ ਸ਼ਹੀਦ ਕਰਨ ਲਈ ਫੌਜਾਂ ਪਿੱਛੇ ਪਈਆਂ ਹੋਈਆਂ ਸਨ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਗੁਰੂ ਜੀ ਅਨੇਕਾਂ ਮੁਸ਼ਕਲਾਂ, ਧੋਖਿਆਂ ਅਤੇ ਜੰਗਾਂ ਵਿੱਚੋਂ ਲੰਘ ਰਹੇ ਸਨ। ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਚੁੱਕੀ ਸੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੁਣ ਮੁਗਲਾਂ ਦੀ ਨਜ਼ਰ ਵਿੱਚ ਸਭ ਤੋਂ ਵੱਡਾ ਨਿਸ਼ਾਨ ਬਣ ਚੁੱਕੇ ਸਨ। ਇਸੇ ਦੌਰਾਨ ਭਾਈ ਸੰਗਤ ਜੀ, ਜੋ ਗੁਰੂ ਜੀ ਨਾਲ ਬੇਹੱਦ ਪ੍ਰੇਮ ਅਤੇ ਸ਼ਰਧਾ ਰੱਖਦੇ ਸਨ, ਗੁਰੂ ਜੀ ਦੇ ਬਿਲਕੁਲ ਸਰੀਰਕ ਰੂਪ ਵਰਗੇ ਦਿਖਦੇ ਸਨ। ਉਹਨਾਂ ਦੀ ਉਚਾਈ, ਚਾਲ, ਚਿਹਰਾ ਅਤੇ ਦਾੜ੍ਹੀ ਮੁੱਛਾਂ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਨਾਲ ਅਦਭੁਤ ਤੌਰ 'ਤੇ ਮਿਲਦਾ ਸੀ। ਇਹ ਗੱਲ ਸੰਗਤ ਜੀ ਵਿੱਚ ਜਾਣੀ ਜਾਂਦੀ ਸੀ। ਜਦੋਂ ਗੁਰੂ ਜੀ ਮਾਛੀਵਾੜਾ ਦੇ ਜੰਗਲਾਂ ਵਿੱਚ ਗੁਪਤ ਵਸ ਰਹੇ ਸਨ ਅਤੇ ਮੁਗਲ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ, ਉਦੋਂ ਗੁਰੂ ਜੀ ਨੇ ਸਿੱਖਾਂ ਨਾਲ ਸਲਾਹ ਕੀਤੀ। ਉਸ ਸਮੇਂ ਭਾਈ ਸੰਗਤ ਜੀ ਅੱਗੇ ਵਧੇ। ਉਹਨਾਂ ਦੇ ਮਨ ਵਿੱਚ ਇੱਕੋ ਗੱਲ ਸੀ, ਗੁਰੂ ਬਚਣ ਖਾਲਸਾ ਬਚੇ, ਧਰਮ ਬਚੇ। ਭਾਈ ਸੰਗਤ ਸਿੰਘ ਜੀ ਨੇ ਨਿਮਰਤਾ ਨਾਲ ਅਰਜ਼ ਕੀਤੀ ਕਿ ਉਹ ਗੁਰੂ ਜੀ ਦੀ ਥਾਂ ਆਪਣੇ ਆਪ ਨੂੰ ਪੇਸ਼ ਕਰਨਗੇ। ਗੁਰੂ ਜੀ ਨੇ ਪਹਿਲਾਂ ਮਨਾਹੀ ਕੀਤੀ, ਕਿਉਂਕਿ ਗੁਰੂ ਕਦੇ ਵੀ ਸਿੱਖ ਦੀ ਕੁਰਬਾਨੀ ਨੂੰ ਹਲਕਾ ਨਹੀਂ ਸਮਝਦੇ ਸਨ। ਪਰ ਭਾਈ ਸੰਗਤ ਸਿੰਘ ਜੀ ਨੇ ਅਡੋਲ ਵਿਸ਼ਵਾਸ ਨਾਲ ਕਿਹਾ, "ਮਹਾਰਾਜ ਜੀ, ਇਹ ਸਿਰ ਪਹਿਲਾਂ ਹੀ ਤੁਹਾਡਾ ਹੈ।" ਆਖਿਰਕਾਰ ਗੁਰੂ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ ਆਪਣੇ ਕੱਪੜੇ, ਕਲਗੀ ਅਤੇ ਸ਼ਸਤਰ ਪਹਿਨਾਏ। ਗੁਰੂ ਜੀ ਨੇ ਆਪ ਸਧਾਰਨ ਭੇਸ ਧਾਰਨ ਕੀਤਾ ਅਤੇ ਰਾਤ ਦੇ ਹਨੇਰੇ ਵਿੱਚ ਹੋਰ ਰਸਤੇ ਨਿਕਲ ਪਏ। ਭਾਈ ਸੰਗਤ ਸਿੰਘ ਜੀ ਗੁਰੂ ਜੀ ਦੇ ਰੂਪ ਵਿੱਚ ਠਹਿਰ ਗਏ। ਸਵੇਰ ਹੋਣ 'ਤੇ ਮੁਗਲ ਫੌਜਾਂ ਨੇ ਜਦੋਂ ਉਸ ਥਾਂ ਨੂੰ ਘੇਰਿਆ, ਉਹਨਾਂ ਨੂੰ ਲੱਗਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਹੱਥ ਆ ਗਏ ਹਨ। ਭਾਈ ਸੰਗਤ ਸਿੰਘ ਜੀ ਨੂੰ ਫੜ ਲਿਆ ਗਿਆ। ਉਹਨਾਂ 'ਤੇ ਤਸ਼ੱਦਦ ਕੀਤਾ ਗਿਆ, ਪਰ ਉਹਨਾਂ ਦੇ ਮੂੰਹ ਤੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ ਜੋ ਗੁਰੂ ਜੀ ਵੱਲ ਇਸ਼ਾਰਾ ਕਰੇ।
ਉਹ ਸ਼ਾਂਤ ਰਹੇ, ਅਡੋਲ ਰਹੇ, ਜਿਵੇਂ ਸੱਚਮੁੱਚ ਗੁਰੂ ਆਪ ਖੜ੍ਹੇ ਹੋਣ। ਆਖਿਰਕਾਰ ਮੁਗਲਾਂ ਨੇ ਸਮਝਿਆ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਹਨ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਭਾਈ ਸੰਗਤ ਸਿੰਘ ਜੀ ਨੇ ਹੱਸ ਕੇ ਸ਼ਹਾਦਤ ਨੂੰ ਕਬੂਲ ਕੀਤਾ। ਬਾਅਦ ਵਿੱਚ ਜਦੋਂ ਮੁਗਲਾਂ ਨੂੰ ਪਤਾ ਲੱਗਿਆ ਕਿ ਅਸਲੀ ਗੁਰੂ ਗੋਬਿੰਦ ਸਿੰਘ ਜੀ ਤਾਂ ਬਚ ਨਿਕਲੇ ਹਨ, ਉਦੋਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਉਦੋਂ ਤੱਕ ਭਾਈ ਸੰਗਤ ਸਿੰਘ ਜੀ ਆਪਣਾ ਕਰਤੱਵ ਕਰ ਚੁੱਕੇ ਸਨ। ਗੁਰੂ ਨੂੰ ਬਚਾ ਕੇ ਇਤਿਹਾਸ ਵਿੱਚ ਅਮਰ ਹੋ ਚੁੱਕੇ ਸਨ। ਭਾਈ ਸੰਗਤ ਸਿੰਘ ਜੀ ਦੀ ਸ਼ਹਾਦਤ ਸਾਨੂੰ ਇਹ ਸਿਖਾਉਂਦੀ ਹੈ ਕਿ ਸਿੱਖੀ ਸਿਰਫ ਬੋਲ ਨਹੀਂ, ਕੁਰਬਾਨੀ ਹੈ। ਗੁਰੂ ਲਈ ਜੀਣਾ ਵੀ ਸਿੱਖੀ ਹੈ ਅਤੇ ਗੁਰੂ ਲਈ ਮਰਨਾ ਵੀ ਸਿੱਖੀ ਹੈ। ਉਹ ਸੱਚੇ ਅਰਥਾਂ ਵਿੱਚ ਗੁਰੂ ਦਾ ਰੂਪ ਬਣ ਗਏ, ਸਰੀਰਕ ਹੀ ਨਹੀਂ, ਆਤਮਿਕ ਤੌਰ ਤੇ। ਅੱਜ ਵੀ ਜਦੋਂ ਖਾਲਸਾ ਆਪਣੇ ਇਤਿਹਾਸ ਵੱਲ ਵੇਖਦਾ ਹੈ, ਭਾਈ ਸੰਗਤ ਸਿੰਘ ਜੀ ਦੀ ਸ਼ਹਾਦਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਿੱਥੇ ਗੁਰੂ ਗੋਬਿੰਦ ਹੋਵੇ, ਉੱਥੇ ਸਿੱਖ ਆਪਣਾ ਆਪ ਭੁੱਲ ਕੇ ਖੜ੍ਹਾ ਹੁੰਦਾ ਹੈ। ਜੇ ਅਸੀਂ ਵੀਡੀਓ ਵਿੱਚ ਜ਼ਿਆਦਾ ਬੋਲਾਂਗੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਇਸ ਕਰਕੇ ਛੋਟੇ ਛੋਟੀਆਂ ਵੀਡੀਓ ਹੀ ਹੁੰਦੀਆਂ ਨੇ। ਇਹ ਸੀਗੀ ਛੋਟੀ ਜਿਹੀ ਸਾਖੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਅਸੀਂ ਇੱਦਾਂ ਹੀ ਨਿਊ ਨਿਊ ਸਾਖੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।